ਇਲੀਗਲ ਮਾਈਨਿੰਗ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇਕਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਜਾਂਦਾ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ, ਪਰ ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ ਕੀੜੀ ਗੰਡਿਆਲ ਦੇ ਅ, ਨੇੜੇ ਸਿਉਂਟੀ ਜਿਹੜਾ ਹੈ, ਉੱਥੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਸੀ, ਜਿਸ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਮਿਲੀ ਸੀ ਤੇ ਪੁਲਿਸ ਵੱਲੋਂ ਜਿਹੜਾ ਹੈ ਮੌਕੇ ਤੇ ਕਾਰਵਾਈ ਕਰਦੇ ਹੋਏ ਤਾਰਾਗੜ੍ਹ ਪੁਲਿਸ ਤੇ ਅ, ਨਰੋਟ ਜੈਮਲ ਸਿੰਘ ਪੁਲਿਸ ਦੇ ਐਸਐਚਓ ਦੇ ਵੱਲੋਂ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ ਸੀ। ਜੁਆਇੰਟ ਆਪਰੇਸ਼ਨ ਜਿਹੜਾ ਹੈ ਉਹ ਚਲਾਇਆ ਗਿਆ ਤੇ ਮੌਕੇ ਤੇ ਮੌਜੂਦ ਉਹਨਾਂ ਨੇ ਆ ਕੇ ਜਦੋਂ ਦੇਖਿਆ ਤਾਂ ਮਾਈਨਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਤੇ ਜਿਸ ਦੇ ਵਿੱਚੋਂ ਜਿਹੜੀਆਂ ਨੇ ਦੋ ਪੋਕਲੈਨ ਮਸ਼ੀਨਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ ਪੁਲਿਸ ਦੇ ਵੱਲੋਂ ਤੇ ਮਾਈਨਿੰਗ ਵਿਭਾਗ ਦੀ ਟੀਮ ਵੀ ਜਿਹੜੀ ਹੈ ਉਹ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਅ, ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਇਹ ਸਾਰੀ ਜਾਣਕਾਰੀ ਐਸਐਚਓ ਤਾਰਾਗੜ੍ਹ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਤੇ ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਦੇਖ ਲੈਂਦੇ ਹਾਂ।
ਅੱਜ ਇਨਫੋਰਮੇਸ਼ਨ ਆਈ ਸੀ ਕਿ ਕੀੜੀਆਂ ਏਰੀਏ ਦੇ ਇਰਦ ਗਿਰਦ ਕੋਈ ਇਲੀਗਲ ਮਾਈਨਿੰਗ ਹੋ ਰਹੀ ਆ। ਉਹਦੇ ਸੰਬੰਧ ਵਿੱਚ ਮੈਂ ਤੇ ਐਸਐਚਓ ਨਰੋਟ ਜੈਮਲ ਸਿੰਘ ਅੰਗਰੇਜ਼ ਸਿੰਘ ਜੀ ਆਪਾਂ ਜੁਆਇੰਟ ਆਪਰੇਸ਼ਨ ਕੀਤਾ ਤੇ ਇੱਥੇ ਆਪਣੇ ਸਿਉਂਟੀ ਦੇ ਨੇੜੇ ਦੋ ਪੋਕਲੈਨਾਂ ਤੇ ਇਹ ਦੋ ਟਿੱਪਰਾਂ ਜਿਹੜੀਆਂ ਉਹ ਇਲੀਗਲ ਮਾਈਨਿੰਗ ਕਰਨ ਡਈਆਂ ਸੀਗੀਆਂ, ਉਹ ਆਪਾਂ ਕਬਜ਼ੇ ਵਿੱਚ ਲਈਆਂ। ਬਾਕੀ ਜਿਹੜੀ ਮਾਈਨਿੰਗ ਦੀ ਟੀਮ ਆ ਉਹ ਇੱਥੇ ਪਹੁੰਚ ਚੁੱਕੀ ਆ, ਉਹ ਆਪਣੇ ਜੋ ਉਹਨਾਂ ਦਾ ਹੋਮਵਰਕ ਆ ਉਹ ਕਰ ਰਹੇ ਆ। ਉਹਦੀ ਰਿਪੋਰਟ ਆਉਣ ਤੋਂ ਬਾਅਦ ਆਪਾਂ ਜੋ ਰਿਪੋਰਟ ਦਿੰਦੇ ਉਹਦੇ ਮੁਤਾਬਕ ਆਪਾਂ ਲੀਗਲ ਐਕਸ਼ਨ ਲਵਾਂਗੇ। ਤੇ ਜੋ ਵੀ ਇਲੀਗਲ ਮਾਈਨਿੰਗ ਹੈਗੀ ਆ ਉਹਦੇ ਸੰਬੰਧ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਐਸਐਸਪੀ ਸਾਹਿਬ ਬਹਾਦਰ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਵੀ ਕੋਈ ਵੀ ਇਲੀਗਲ ਮਾਈਨਿੰਗ ਏਰੀਏ ਵਿੱਚ ਨਹੀਂ ਹੋਣ ਦੇਣੀ। ਉਸੇ ਸੰਦਰਭ ਦੇ ਵਿੱਚ ਹੀ ਆ- ਅੱਜ ਆਪਾਂ ਜਿਹੜਾ ਇਹ ਕਾਰਵਾਈ ਕੀਤੀ।
ਕੀ ਕੋਈ ਬੰਦੇ ਵੀ ਅਰੈਸਟ ਕੀਤੇ ਨੇ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਪੋਕਲੈਨਾਂ ਦੇ ਡਰਾਈਵਰ ਆ ਤੇ ਇੱਕ ਉਹਨਾਂ ਦੇ ਨਾਲ ਹੋਰ ਹੈਗਾ, ਤਿੰਨ ਜਣੇ ਆਪਾਂ ਜਿਹੜੇ ਉਹ ਮੌਕਾ ਤੋਂ ਅਰੈਸਟ ਕੀਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।